ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਜੇਠ ਦੀ ਸੰਗਰਾਂਦ ਅਤੇ ਧੰਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅਤੇ ਕੌਮ ਦੇ ਮਹਾਨ ਸੂਰਬੀਰ ਯੋਧੇ ਤਨਤਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਗੁਰ ਕੀ ਲਾਡਲੀ ਫੌਜ ਵੱਲੋਂ ਜੋ 1710 ਨੂੰ ਸਰਾਂਧ ਫਤਿਹ ਕਰਨ ਦਾ ਮਹਾਨ ਪਰਉਪਕਾਰ ਕਰਕੇ ਸੂਬੇ ਦੇ ਕੀਟੇ ਹੋਕ ਕਰਮਾਂ ਦਾ ਫਲ ਭਗਤਾ ਕੇ ਪਹਿਲੀ ਵਾਰੀ ਖਾਲਸਾ ਰਾਜ ਕਾਇਮ ਕੀਤਾ 7 ਸਦੀਆਂ ਤੋਂ ਬਾਅਦ ਖਾਲਸਾ ਰਾਜ ਕਾਇਮ ਹੋਇਆ ਸੋਦਾ ਸਾਹਿਬ ਜਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੋ ਵਿਸ਼ਵ ਦੀਆਂ ਸੰਗਤਾਂ ਨੂੰ ਸਰਹੰਦ ਫਤਿਹ ਦੇ ਇਸ ਦੀਆਂ ਵਿੱਚ ਲੱਖ ਲੱਖ ਵਧਾਈਆਂ ਦਿੰਦਾ ਹਾਂ ਉੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਵਿਸ਼ਵ ਦੇ ਅੰਦਰ ਸੰਗਤਾਂ ਨੇ ਮਨਾਇਆ ਸੋ ਸਤ ਗੁਰੂ ਜੀ ਦੇ ਪ੍ਰਕਾਸ਼ ਦਿਹਾੜੇਆਂ ਦੀਆਂ ਵੀ ਲੱਖ ਲੱਖ ਵਧਾਈਆਂ ਸੋ ਸਤ ਗੁਰੂ ਜੀ ਦੇ ਕਿਰਪਾ ਦਾ ਸਦਕਾ ਅੰਮ੍ਰਿਤ ਮੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਉਪਰੰਤ 12 ਮਾਸ ਜੀ ਦੇ ਪਾਠ ਕਥਾ ਭਾਈ ਸਾਹਿਬ ਭਾਈ ਹਰਪੱਜਨ ਸਿੰਘ ਜੀ ਕੈਨੇਡਾ ਵਾਲੀ ਭਾਈ ਸਾਹਿਬ ਭਾਈ ਜਸਵੰਦਰ ਸਿੰਘ ਜੀ ਇਨਾਂ ਨੇ ਅਮਰਤ ਰਾਸ ਗੁਰਬਾਣੀ ਦੇ ਕੀਰਤਨ ਗਾਇਨ ਕੀਤੇ ਹਨ ਠੰਡੇ ਮਿੱਠੇ ਜਲ ਦੀਆਂ ਸ਼ਬੀਲਾਂ ਲਾਈਆਂ ਗਈਆਂ ਚਾਪ ਕੋੜੇ ਤੇ ਲੰਗਰ ਅਟੁੱਟ ਵਰਤਾਏ ਗਏ ਉਥੇ ਮੇਰੇ ਵੀਰ ਸਰਦਾਰ ਹਰਵਿੰਦਰ ਸਿੰਘ ਜੀ ਭੋਂਗਰ ਨਹੀਂ ਸਰਦਾਰ ਜਸਵਿੰਦਰ ਸਿੰਘ ਜੀ ਹੀਰ ਸੋ ਗੁਰਮਤ ਗੁਰਮੁਖ ਪਿਆਰੇ ਜੋ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਆਪਣੇ ਚੈਨਲਾਂ ਦੇ ਮਾਧਮ ਰਾਹੀਂ ਜੇ ਗੁਰੂ ਘਰ ਦੀ ਆਵਾਜ਼ ਜੜੀ ਆ ਵਿਸ਼ ਤੱਕ ਪਹੁੰਚਾ ਰਹੇ ਆ ਦਾਸ ਸਰਦਾਰ ਜੀ ਸਵਿੰਦਰ ਸਿੰਘ ਜੀ ਸਰਦਾਰ ਹਰਬਿੰਦਰ ਸਿੰਘ ਜੀ ਭੁੰਗੜਨੀ ਤੋਂ ਦੋਨਾਂ ਵੀਰਾਂ ਦਾ ਧੰਨਵਾਦ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਇਸ ਤਰ੍ਹਾਂ ਉਦਮਸ਼ਾਹ ਤੇ ਬਾਲ ਬਖਸ਼ਿਸ਼ ਕਰਕੇ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਤਤਪਰ ਹੋ ਕੇ ਸੇਵਾ ਕਰਨ ਦੇ ਬਾਲ ਬਖਸ਼ਿਸ਼ ਕਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸੋ ਜਥੇਬੰਦੀ ਦੇ ਪਾਵਨ ਭਵਤਸਥਾਨ ਤੇ 3 ਮਈ ਨੂੰ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾ ਸ਼ਾਂਤੀ ਦੇ ਪੁੰਜ 3 ਮਈ ਨੂੰ ਸ੍ਰੀ ਖੰਡ ਪੜਸਾਹ ਜੀ ਦੇ ਭੋਗ ਉਪਰਤ ਪ੍ਰਵਾਹ ਸਜਾਇਆ ਜਾਣ ਕੇ ਗੁਰੂ ਘਰ ਲੰਗਰ ਟੁੱਟ ਵਰਤਾਇਆ ਜਾਣਗੇ ਸਮੂਹ ਨਾਨਕ ਲਾਡ ਲੇਵਾ ਸੰਗਤਾਂ ਦੇ ਚਰਨਾ ਵਿੱਚ ਬੇਨਤੀ ਹੈ ਕਿ 28 ਤਰੀਕ ਨੂੰ ਸ੍ਰੀ ਖੰਡ ਕਾਬ ਸਾਹਿਬ ਆਰੰਭ ਹੋਣਗੇ ਤੇ 30 ਤਰੀਕ ਨੂੰ 3 ਮਈ ਨੂੰ ਤਨਸਿਧ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਦਿਵਸ ਪਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਸਹਿਜਾ ਦਾ ਬਾਬਾ ਫਤੇ ਸਿੰਘ ਤਾਨਾ ਦਾ ਗੱਠੇਬੰਦੀ ਬਨੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਸਾਰੀਆਂ ਸੰਗਤਾਂ 30 ਮਈ ਨੂੰ ਵੀ ਦਰਸ਼ਨ ਦੇ ਕਰਕੇ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ